ਰਾਤ ਨੂੰ ਗਾਇ ਕੋ ਕੱਟ ਰਹੇ ਸਨ ਠੀਕ ਹੈ ਲੋਕੋ ਪਤਾ ਲਗਾ ਉਹਨਾਂ ਨੇ ਇੱਥੋਂ ਭਗਾ ਇੱਕ ਬੰਦਾ ਪਕੜਾ ਗਿਆ ਜੋ ਹਿੰਦੂਜ਼ਗਰ ਸੰਗਠਨ ਦੇ ਕਈ ਪ੍ਰਧਾਨ ਹੈ ਜੋ ਕਹਿੰਦੇ ਹੈ ਕਿ ਹਿੰਦੂ ਔਰ ਮੁਸਲਮਾਨ ਵਾਲਾ ਜੋ ਭਾਈਚਾਰਾ ਹਮ ਲੋਕ ਖਰਾਬ ਕਰਾਤੇ ਉਹਨਾਂ ਦੇ ਮੂੰਹ 'ਤੇ ਚੱਪਲ ਹੈ ਸ਼ਰਮ ਆਣੀ ਚਾਹੀਦੀ ਜਿਹੜੀ ਕਿ ਦੂਜੀ ਗੱਲ ਤੁਹਾਨੂੰ ਮੈਂ ਦੱਸ ਸਕਦਾ ਕਿ ਗਾਂ ਜਿਹੜੀ ਸੀਗੀ ਪ੍ਰੈਗਨੈਂਟ ਸੀਗੀ ਪਰ ਇਹ ਲੋਕ ਕੱਟਣ ਲੱਗੇ ਨਹੀਂ ਸੋਚਦੇ ਹੈਗੇ ਅਸੀਂ ਮਾਂ ਨੂੰ ਕੱਟਦੇ ਪਏ ਰੋਜ਼ ਅਸੀਂ ਇਹਦਾਦਾ ਚੀਜ਼ ਫੜਦੇ ਆ ਸਾਡੇ ਬੰਦੇ ਸਾਨੂੰ ਗਲਤ ਕਹਿੰਦੇ ਆ ਉਹ ਪਤਾ ਕੀ ਕਹਿੰਦੇ ਆ ਕਹਿੰਦੇ ਤੁਸੀਂ ਭਾਈਚਾਰਾ ਖਰਾਬ ਕਰਨ ਨੂੰ ਲੱਗੇ ਹੋ ਭਾਈਚਾਰਾ ਸਾਹਮਣੇ ਆ ਆਨੇ ਵਾਲਾ ਟਾਈਮ ਤੇ ਤੁਹਾਡੇ ਘਰ ਵਿੱਚ ਘੁਸ ਕੇ ਮਾਰੇਗਾ ਆਪ ਦੇ ਪੇਟ ਵਾਸਤੇ ਦੂਸਰੇ ਬੰਦੇ ਦੀ ਜਾਨ ਲੈਣਾ ਕਿੱਥੇ ਦਾ ਇਨਸਾਫ ਹੈ ਲੇਕਿਨ ਉਸ ਕੋ 307 ਲੱਗਣਾ ਚਾਹੀਏ ਖੁੱਲਾ ਕਿਸੇ ਗਾਏ ਨੂੰ ਮਾਰ ਦੇਣਾ ਉਸ ਦੀ ਚਮੜੀ ਨੂੰ ਉਧਰਨਾ ਹੈ ਲੁਧਿਆਣਾ ਲਾਈਵ ਇਕਨ ਵਾਲੇ ਤੇ ਮਾਮ ਦਰਸ਼ਕਾਂ ਦਾ ਸਵਾਗਤ ਹੈ ਮੈਂ ਨਿਤਿੰਤ ਤਵਾਰੀ ਪਹੁੰਚਿਆ ਹਾਂ ਲੁਧਿਆਣਾ ਟਿਪਾ ਰੋਡ ਕੂੜੇ ਡੰਪ ਤੇ ਨਸਤੇ ਜੀ ਹਾਂ ਦਾਦੇ ਨੇ ਆ ਟੰਪ ਤੇ ਕੋਲ ਜਿਹੜਾ ਪਹਿਲਾਂ ਵੀ ਇਹ ਵਾਰਤਾਤਾਂ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਸੋ ਰੂ ਕੰਬਜੂਗੀ ਤੁਹਾਡੀ ਜੋ ਇੱਕ ਖਬਰ ਤੁਹਾਨੂੰ ਦੱਸਾਂਗੇ ਬਿਲਕੁਲ ਦੱਸਦੀ ਹੈ ਕਿ ਇਹ ਜਗ੍ਹਾ ਦੇ ਉੱਤੇ ਜਿਹੜੀ ਹੈ ਗਊ ਹੱਤਿਆ ਸੋ ਦੱਸਦੀ ਹੈ ਕਿ ਗਊ ਜਿਹੜੀ ਹੈ ਡੈੱਡ ਬੋਡੀ ਉਹਨਾਂ ਦੀ ਪ੍ਰਾਪਤ ਹੋਈ ਹੈ ਗਊ ਮਾਤਾ ਦੀ ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਣੇ ਇੱਥੇ ਜਿਹੜੇ ਲੋਕ ਮੌਕੇ ਤੇ ਖੜੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਦੋਂ ਉਹਨਾਂ ਨੂੰ ਪਤਾ विशाल जैसे थे पहुंचो कारण कारण भी आपके सामने में है रात को गाय को काट रहे थे ठीक है लोगों को पता लगा उन्होंने यहाँ से भागा एक बंदा पकड़ा गया जो कि डिब्बा थाने में है चिंता का विषय है और बाकी जो हिंदू संगठन के कई प्रधान हैं जो कहते हैं कि हिंदू और मुसलमान वाला जो भाईचारा हम लोग खराब कराते हैं उनके मुंह पे चप्पल है ये तुम्हारे सामने है और चाहे हिंदू हो चाहे मुसलमान हो जिसने भी गंदा काम किया है उसको जो बंदी करवाई है उसको मिलना चाहिए हमारे हिसाब से तो धारा 307 लगना चाहिए लेकिन वो लगेगा नहीं लेकिन उसको 307 लगना चाहिए खुला किसी गाय को मार देना उसके चमड़ी को उधरना है कोई मजाक नहीं है और दिन पर दिन अक्सर पंजाब में ये चीज बढ़ी जा रही है चिंता का विषय है इस पर सभी सनातनी जुट के काम करे इस पर आवाज उठाए तो कल्याण ही नहीं, नहीं तो आने वाला टाइम में बहुत बुरा होने वाला है विशाल जी कि पता लग गया डंप दे गां पी हुई है इन व्याया जा रहा कि पता लग गया कौन उस रात किन्ने बजे का मामला रात का रात का मामला है अपना 10 से 11 बजे की बात है और यहां पे लोकल बंदे को पता लगा था किसी को ठीक है उसने फिर यहां मौके पे आया कि बंदा पकड़ा भी है और हमारी टीम तो नहीं थी चलो कोई जिसने भी पकड़ा भाई हमारा है ना इसलिए फिर आके मैसेज किया हम लोग यहां पे पहुंचे हैं मौके पे पुलिस पहुंची सी इंफॉर्मेशन देते हो ना वो बंदा लेके गए थाने में कि ਤੁਸੀਂ ਦੇਖਿਆ ਬੰਦੇ ਨੂੰ ਕੀ ਉਮਰ ਸੀ ਕਿ ਕੌਣ ਸੀਗਾ ਉਮਰ ਉਹਦੀ ਵੀਡੀਓ ਹੋਈ ਹੈਗਾ ਬੰਦੇ ਦਾ ਕੋਈ 25 26 ਸਾਲ ਦੀ 25 26 ਸਾਲ ਦਾ ਮੁੰਡਾ ਹੈ ਉਹ तीन चार बारेट भी मारा था यहाँ पे हमें पहले से पता था यहाँ पे चीज होता है हमने रेड मारा था लेकिन हमें मिला नहीं था हमने छह दिन पहले भी यहाँ पे रेड मारा था तब सूचना हमें गलत मिली थी लेकिन रात जो घटना घटी है आपके सामने में है उन्होंने धरंद्री क्या कहते हैं रावण क्या कहता है उसको बोला ਕਿਆ ਕਹਤੇ ਉਸ ਨੂੰ ਹਵਾਨ ਹਵਾਨ ਜੀ ਰੋਜੇ ਇੱਥੇ ਪਹੁੰਚੇ ਉਹ ਪਹਿਲਾਂ ਵੀ ਗਾਵਾਂ ਇੱਥੇ ਸੱਟੀਆਂ ਗਈਆਂ ਸੀਗੀਆਂ ਟਰੱਕ ਦੇ ਵਿੱਚ ਵੀ ਪਰ ਕੇ ਲੈ ਕੇ ਆਂਦੇ ਸੀਗੇ ਪਹਿਲਾਂ ਵੀ ਆਵਾਜ਼ ਚੱਕੀ ਉਸ ਤੋਂ ਬਾਅਦ ਹੁਣ ਅੱਜ ਫਿਰ ਇਹ ਹਾਲਾਤ ਜਿਹੜੇ ਹਵਾਨੀਅਤ ਕੀਤੀ ਗਈ ਹੈ ਕਾਰਨ ਕੀ ਹੈਗਾ ਕੀ ਲੱਗਾ ਅਫੀਸ ਮੰਗ ਪਤਾ ਦਈਏ ਇਹ ਹਾਲਾਤ ਦੇਖ ਕੇ ਬੋਲਣ ਦੀ ਹਿੰਮਤ ਨਹੀਂ ਹੋ ਰਹੀ ਜਿੱਦਾਂ ਕਿ ਦੱਸ ਸਕਦੇ ਹਾਂ ਹਿੰਮਤ ਆਪਣੀ ਬੋਲਣ ਦੀ ਖਤਮ ਹੋ ਰਹੀ ਹੈ ਤੇ ਉਹਨਾਂ ਲੋਕਾਂ ਨੂੰ ਸ਼ਰਮ ਆਣੀ ਚਾਹੀਦੀ ਜਿਹੜੀ ਕਿ ਦੂਜੀ ਗੱਲ ਤੁਹਾਨੂੰ ਮੈਂ ਦੱਸ ਸਕਦਾ ਕਿ ਗਾਂ ਜਿਹੜੀ ਸੀਗੀ ਪ੍ਰੈਗਨੈਂਟ ਸੀਗੀ ਇੱਕ ਦੀ ਡੈਥ ਨਹੀਂ ਹੋਈ ਪਾਜੀ ਆਪਰੇ ਉਹਨੇ ਰਹਿ ਗਈ ਠੀਕ ਹੈ ਗਾਂ ਪ੍ਰੈਗਨੈਂਟ ਸੀਗੀ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਤੇ ਮੈਂ ਦਿਲ ਦੀ ਗਹਿਰਾਈਆਂ ਤੋਂ ਮੁਸਲਮਾਨ ਭਾਈਚਾਰੇ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਕਾਲ ਕੀਤੀ ਹੂੰ ਪਹਿਲਾਂ ਵੀ ਜਦੋਂ ਇੱਥੇ ਗਾਵਾਂ ਸਿੱਟੀਆਂ ਗਈਆਂ ਸੀ ਗਾਵਾਂ ਸਿੱਟੀਆਂ ਗਈਆਂ ਸੀ ਜਾਂ ਗਾਵਾ ਵਗੈਰਾ ਸਿੱਟੀਆਂ ਗਈਆਂ ਸੀ ਜਾਂ ਕੁਝ ਵੀ ਪਹਿਲਾਂ ਵੀ ਇੱਥੇ ਜਿਹੜੀਆਂ ਸ਼ਰਮਨਾਥ ਘਟਨਾ ਕੀਤੀਆਂ ਗਈਆਂ ਸੀ ਮੇਰੇ ਮੁਸਲਮਾਨ ਭਾਈਚਾਰਾ ਜਿਹੜਾ ਇੱਥੇ 99% ਰਹਿੰਦਾ ਉਹਨਾਂ ਵੱਲੋਂ ਹੀ ਕੋਲ ਕਰਕੇ ਦੱਸੀ ਗਈ ਸੀਗੀ ਜੋ ਕਿ ਸੁੱਕੇ ਭਾਜੀ ਹੁਣ ਨਹੀਂ ਬਾਕੀ ਹੋਰ ਇਸ ਏਰੀਏ ਦੇ ਮਹੱਲੇ ਵਾਲੇ ਲੋਕ ਮੋਦਵਾ ਲੋਕ ਜਿਹੜੇ ਆ ਕੇ ਉਹਨਾਂ ਸੇਵਾ ਦਾ ਫਲ ਜਿਹੜਾ ਉਹਨਾਂ ਨੇ ਲਿੱਤਾ ਸੀ ਹੁਣ ਫੇਰ ਉਹੀ ਹਾਲ ਹੈ ਕਿੱਡੇ ਕਿੱਡੇ ਛੂਰੀਆਂ ਦੇ ਨਾਲ ਕੱਟਿਆ ਗਿਆ ਇਹਨਾਂ ਨੂੰ ਅੰਗ ਜਿਹੜੇ ਆ ਲੱਤਾਂ ਬਾਵਾ ਲੱਗ ਲਾ ਕੇ ਕੀਤੀਆਂ ਗਈਆਂ ਗਰਦਨ ਕੱਟ ਕੇ ਲੱਗ ਕੀਤੀ ਗਈ ਇਹ ਕਿਸੇ ਪਾਸੇ ਮਾਹੌਲ ਖਰਾਬ ਕਰਨ ਦੀ ਸਿੱਧੀ ਬਣਾਈ ਜਾਂਦੀ ਹੈ ਕਿ ਜਗ੍ਹਾ ਦੇ ਉੱਤੇ ਛੱਟੀ ਗਈ ਹੈ ਇਹ ਤੁਹਾਡਾ ਆਪਣਾ ਜਿਹੜਾ ਕੂੜੇ ਦਾ ਡੰਪ ਪਾਰ ਕਰਦੇ ਮਸਜਿਦ ਦੇ ਬਿਲਕੁਲ ਸਾਹਮਣੇ ਬਿਲਕੁਲ ਕਿਧਾ ਟੀਬਾ ਰੋਡ ਤੇ ਟੀਬਾ ਰੋਡ ਦੇ ਉੱਤੇ ਕੀ ਲੱਗਦਾ ਪਹਿਲਾਂ ਵੀ ਛੱਟੀਆਂ ਗਈਆਂ ਨੇ ਜ਼ਿੰਮੇਵਾਰ ਕਿਹਨੂੰ ਟਰੰਨ ਹੈ ਜ਼ਿੰਮੇਵਾਰ ਉਹੀ ਸ਼ਰ ਸ਼ਰਾਰਤੀ ਅੰਸਰ ਜਿਹੜੇ ਕਿ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਆਪ ਦੇ ਪੇਟ ਵਾਸਤੇ ਦੂਸਰੇ ਬੰਦੇ ਦੀ ਜਾਨ ਲੈਣਾ ਕਿੱਥੇ ਦਾ ਇਨਸਾਫ ਹੈ ਪੁਲਿਸ ਪਹੁੰਚੀ ਸੀ ਮੌਕੇ ਤੇ ਜੋ ਕਿ ਪੁਲਿਸ ਆਈ ਹੈ ਇੱਕ ਬੰਦੇ ਨੂੰ ਰੈਸਟ ਕਰਕੇ ਲੈ ਕੇ ਗਈ ਹੈ ਨਾਲ ਸ਼ੂਰੇ ਸ਼ਾਰੇ ਜਿਹੜੇ ਇਹਨਾਂ ਦੇ ਕੱਟਣ ਵੱਢਣ ਵਾਲੇ ਸੀਗੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਗਾਉਂ ਪ੍ਰੈਗਨੈਂਟ ਸੀਗੀ ਫਿਰ ਇਹ ਦੇਖਿਆ ਜਾਏ ਤਾਂ ਹਵਾਨੀਅਤ ਦਾ ਨੰਗਾ ਨਾਚ ਜਿਹੜਾ ਇੱਥੇ ਹੋਇਆ ਹੈ ਮੈਂ ਹਵਾਨੀਅਤ ਦਾ ਨਹੀਂ ਕਹਾਂਗਾ ਜਿਹਨੂੰ ਐਂਡ ਗੇਨ ਨਹੀਂ ਮੈਂ ਉਹ ਚੀਜ਼ ਕਹਾਂਗਾ ਕਿ ਐਂਡੀ ਹੈ ਕਿ ਜਿਸ ਹਸਾਬ ਦੇ ਨਾਲ ਤੁਹਾਨੂੰ ਪਤਾ ਹੈ ਕਿ ਆਲੇ-ਦੁਆਲੇ ਜਿਸ ਹਸਾਬ ਦੇ ਨਾਲ ਰੱਬ ਦੇ ਕੁਦਰਤ ਦੇ ਨਾਲ ਲੋਕ ਜਦੋਂ ਖੇਡਦੇ ਨੇ ਤੇ ਇੱਕ ਬਹੁਤ ਵੱਡਾ ਹਾਸਾ ਹੁੰਦਾ ਹੈ ਮੈਨੂੰ ਲੱਗਦਾ ਹੈ ਕਿ ਉਹ ਹਾਸੇ ਨੂੰ ਵਾਜਾ ਮਾਰੀਏ ਸਰ ਪਹਿਲਾਂ ਪਹਿਲੇ ਦੀ ਕੋਈ ਵੀਡੀਓ ਵਗੈਰਾ ਹੈਗੀ ਹੈ ਜਿਹੜਾ ਬੰਦਾ ਵੜ ਰਿਆ ਸੀਗਾ ਜਿਹੜੇ ਹਥਿਆਰ ਸੀਗੇ ਤੁਸੀਂ ਕਹਿ ਰਹੇ ਹੋ ਪ੍ਰੋਵਾਈਡ ਕਰ ਸਕਦੇ ਹੋ ਸਾਰਾ ਕੁਝ ਹੈ ਪ੍ਰੋਵਾਈਡ ਕਰੂੰਗੇ ਪ੍ਰੋਵਾਈਡ ਕਰ ਦਾਂਗੇ ਪਰ ਦਿਲ ਨਹੀਂ ਮੰਨਦਾ ਕੀ ਕਰ ਸਕਦੇ ਕੀ ਮੰਗ ਪ੍ਰਸ਼ਾਸਨ ਅੱਗੇ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ ਆਮ ਆਦਮੀ ਪਾਰਟੀ ਮੋਰੇ ਹੱਥ ਜੋੜ ਕੇ ਬੇਨਤੀ ਹੈ ਕਿ ਹਲੇ ਮੇਰ ਬਨਣਾ ਕਿ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਸਾਡੇ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਜੋ ਆਪਣੇ ਵਧੀਆ ਤਰੀਕੇ ਨਾਲ ਆਪਣੀ ਸੇਵਾ ਨਿਭਾ ਰਹੇ ਨੇ ਆਵਾਮ ਦੇ ਵਿੱਚ ਜੀ ਵਧੀਆ ਸੇਵਾ ਨਿਭਾ ਰਹੇ ਨੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗਾ ਕਿ ਤੁਸੀਂ ਸਾਡਾ ਸਾਥ ਦੇ ਕੇ ਇਹਦੇ ਤੇ 307 ਜਿਹੜੀ ਲੱਗਦੀ ਹੈ 207 307 ਜਿਹੜੀ ਲੱਗਦੀ ਹੈ ਇਹਨਾਂ ਦੇ ਬੰਦ ਹੀ ਕਾਰਵਾਈ ਕਰਵਾ ਕੇ ਇਹਨਾਂ ਨੂੰ ਅੰਦਰ ਦਾ ਰਸਤਾ ਦਿਖਾਇਆ ਜਾਵੇ ਤੇ ਉਹਨਾਂ ਨੂੰ ਵੀ ਨੱਥ ਪਵੇ ਕਿ ਜਿਹੜੇ ਇਸ ਕਰਤਰਾ ਨੂੰ ਅੰਜਾਮ ਦੇਣ ਠੀਕ ਹੈ ਵਿਸ਼ਾਲ ਜੀ ਕੀ ਲੱਗਦਾ ਹੈ ਹੈ ਕਿ ਇਹ ਹਮੇਸ਼ਾ ਹੀ گاਵਾ ਨਾਲੇ ਦਾ ਕੀਤਾ ਜਾਂਦਾ ਪਹਿਲੇ ਵੀ ਟਰੱਕ ਫੜੇਗੇ ਲੁਧਿਆਣਾ ਸ਼ਹਿਰ ਦੇ ਵਿੱਚ ਤੇ ਬੇਖੌਫ ਹੋ ਕੇ ਸਰਾੜਦੀ ਅਨਸਰ ਜਿਹੜਾ ਹੈ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਕੀ ਲੱਗਦਾ ਮੈਂਨੇ ਆਪਕੋ ਪਹਿਲੇ ਹੀ ਬੋਲਾ ਹੈ ਕਿ ਭਾਈ ਇਹ ਸਨਾਤਨੀ ਕੋ ਜਾਗਣੇ ਦਾ ਕੰਮ ਹੈ ਅਗਰ ਅਭੀ ਨਾ ਜਾਗੇਗਾ ਤਾਂ ਫਿਰ ਕਭੀ ਵੀ ਨਹੀਂ ਜਾਗੇਗਾ ਕਿਉਂਕਿ ਇਹ आने वाला टाइम में अभी तो गाय को काटा जा रहा है सनातनी को भी घर में घुस के काटा जाएगा वो दिन ज्यादा दूर नहीं है जो घर में घुस के काटेंगे इसलिए जागने का और जागरूक होने का विषय है चर्चा वो है भाई जागरूक हो जाएगा कारण की हो सकता सी कटन जिस तरीके कहते कि बंदा रात नो थे की कारण हो सकता सी ला क्या है, है भाई खाने के लिए काट रहे थे इसको लोकल लोग यहाँ के खाते हैं इसको काट रहे थे गाय को खाने के लिए काट रहे थे अक्सर हम गौ मास पकड़ते हैं आपको पता ही है तो खाने के लिए जाता है तो इसको खाने के लिए काटे थे ऐसे उसको खेलेंगे थोड़ी काट के लग रहा है प्रशासन का खौफ खत्म हो गया इना दे अंदर जब प्रशासन का खौफ होता तो फिर ये काम ही नहीं होता अभी हमने हर एक पंजाब में हर एक जिले में हमने डीसी को मांग मांग पत्र दिया है हमने सरकार से हम हमारी लड़ाई चल रही है भाई इतना सारी चीजें है लोकल हमने रोज लड़ना है सारा कुछ होना है अभी पुलिस केस होना है फिर भी उसके बावजूद भी इन्होंने हमारे घर के पास ही क्या कर दिया ਅਭੀ ਇਹਦੇ ਅੰਦਰ ਜੋ ਡਰ ਹੁੰਦਾ ਤਾਂ ਗਾਇ ਥੋੜੀ ਘਰ ਤੋਂ ਵੀ ਆਪਣੇ ਘਰ ਦੇ ਪਾਸੇ ਕਰਦੀ ਹੈ। ਅਜੀ ਪ੍ਰਦਾਨਜੀ ਇੱਥੇ ਪਹੁੰਚੇ ਮੌਕੇ ਤੇ ਪਹਿਲਾਂ ਵੀ ਲੋਕ ਇੱਥੇ ਪਹੁੰਚੇ ਸੀਗੇ ਸਮਾਜ ਸਭੀ ਜੋ ਕੀ ਲੱਗਦਾ ਹੈਗਾ ਵੀ ਗਾਂ ਪਹਿਲਾਂ ਵੀ ਇੱਥੇ ਸੱਟੀਆਂ ਗਈਆਂ ਨੇ ਉਸ ਤੋਂ ਬਾਅਦ ਰਾਤ ਨੂੰ ਫਿਰ ਸੂਚਨਾ ਮਿਲਦੀ ਹੈ ਕਿ ਰਾਤ ਨੂੰ ਗਾਇ ਤੇ ਸੱਟੀ ਗਈ ਹੈ। ਭਾਜੀ ਜਿਹੜੇ ਲੋਕ ਆਏ ਨੇ ਇਹ ਦੇਖੋ ਜਿਹੜੇ ਮਾਂ ਨਾਲ ਪਿਆਰ ਕਰਦੇ ਨੇ ਇਹ ਲੋਕ ਆਏ ਨੇ। ਅਸੀਂ ਕੱਲੇ ਨਹੀਂ ਆਏ। ਮੈਂ ਹਜੇ ਕਿ ਲੇਟ ਆਇਆ ਮੇਰੇ ਤੋਂ ਪਹਿਲਾਂ ਪਹੁੰਚੇ ਹੋਏ ਨੇ। ਇਹਨਾਂ ਨੂੰ ਮੇਰੇ ਤੋਂ ਜ਼ਿਆਦਾ ਪਿਆਰ ਹੈ ਕਿਉਂਕਿ ਜਿਹੜੀ ਗਾਂ ਵਾ ਆਪਾਂ ਇਹਦਾ ਦੁੱਧ ਪੀਨੇ ਆ। ਆਪੇ ਇਹਨਾਂ ਲਈ ਤੁਰੇ ਫਿਰਦੇ ਆ ਇਹਨਾਂ ਕਰਕੇ ਹੀ ਠੀਕ ਹੈ ਪਰ ਇਹ ਲੋਕ ਕੱਟਣ ਲੱਗੇ ਨਹੀਂ ਸੋਚਦੇ ਹੈਗੇ ਅਸੀਂ ਮਾਂ ਨੂੰ ਕੱਟਦੇ ਪਏ ਆ ਮੈਂ ਤਾਂ ਪ੍ਰਸ਼ਾਸਨ ਨੂੰ ਵੀ ਇੱਕ ਮੰਗ ਕਰਦਾ ਵਾਂ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ ਵਾਂ ਇਹਨੂੰ ਨੱਥ ਕਿਉਂ ਨਹੀਂ ਪੈਦੀ ਕਦੀ ਕਿਤੇ ਗਊ ਮਾਸ ਫੜਿਆ ਜਾਂਦਾ ਕਦੀ ਕਿਤੇ ਫੜਿਆ ਜਾਂਦਾ ਵਾ ਠੀਕ ਹੈ ਇਹਨੂੰ ਨੱਥ ਪੈਣੀ ਚਾਹੀਦੀ ਇਹਦੇ ਤੇ 302 ਦਾ ਪਰਚਾ ਦਰਜ ਕਰਨਾ ਚਾਹੀਦਾ ਜਿਹੜੇ ਝੂਗੀ ਵਾਲੇ ਦੇ ਜਿੰਨੇ ਵੀ ਬੰਦੇ ਉਹਨਾਂ ਤੇ ਸਾਰਿਆਂ ਤੇ ਕਰਨਾ ਚਾਹੀਦਾ ਕਿਉਂਕਿ ਸਾਰਿਆਂ ਨੂੰ ਅੱਗੇ ਪਤਾ ਲੱਗੂਗਾ ਜਿਹੜੀ ਗਾਂ ਨੂੰ ਕੱਟਣ ਦੀ ਸਜ਼ਾ ਕੀ ਹੁੰਦੀ ਹੈ ਬਿਲਕੁਲ ਉਮਰ ਕੈਦ ਦੀ ਮੰਗ ਕੀਤੀ ਜਾਂਦੀ ਹਾਲਾਂਕਿ ਇੱਕ ਤਾਂ ਹੈ ਕਿਤੇ ਨਾ ਕਿਤੇ ਮਰਡਰ ਪਰ ਇੱਕ ਵਾਸੇ ਮਾਂ ਵੀ ਤੁਸੀਂ ਕਹਿ ਰਹੇ ਹੋ ਮਾਂ ਇਹ ਪਹਿਲੇ ਕਹਣਾ ਜਦੋਂ ਇੱਕ ਚੀਜ਼ ਦੇਖੋ ਨਾਲ ਦੋ ਜਾਨਾਂ ਗਈਆਂ ਇੱਕ ਜਾਨ ਨਹੀਂ ਗਈ ਠੀਕ ਹੈ ਇਸ ਲਈ 302 ਉਹਨਾਂ ਦੇ ਬੰਦ ਹੀ ਬੰਦੀ ਆ ਸੀ ਪ੍ਰਸ਼ਾਸਨ ਨੂੰ ਵੀ ਇਹੀ ਕਰਦੇ ਆ ਬਾਕੀ ਜਿਹਨੇ ਸਾਰੇ ਹਿੰਦੂ ਭਾਈਚਾਰੇ ਤੋਂ ਆਏ ਨੇ ਜੋ ਇਹਨਾਂ ਦੀ ਸਲਾਹ ਹੋਊਗੀ ਅਸੀਂ ਇਹਨਾਂ ਦੀ ਸਲਾਹ ਦੇ ਨਾਲ ਚੱਲਾਂਗੇ ਕੋਈ ਸਲਾਹ ਕੋਈ ਗੱਲਬਾਤ ਹੋਈ ਕੀ ਕਾਰਵਾਈ ਅੱਜ ਮੇਰੀ ਕੁਲਵਿੰਦਰ ਨਾਲ ਗੱਲ ਹੋਈ ਸੀ ਅਸੀਂ ਕਹਿੰਦੇ ਬੰਦਾ ਫੜ ਲਿਆ ਹੁੰਦਾ ਵਾ ਫਿਰ ਵੀ ਅਸੀਂ ਜਾ ਕੇ ਹੁਣ ਥਾਣੇ ਦੇਖਾਂਗੇ ਜੇ ਨਹੀਂ ਉਹ ਤੇ ਉਹ ਕਹਿੰਦੇ ਪਰਚਾ ਦਰਜ ਕਰਦੇ ਆ ਪਰ ਅਸੀਂ ਇਹ ਕਹਿੰਦੇ ਆ 302 ਦਾ ਪਰਚਾ ਦਰਜ ਹੋਣਾ ਚਾਹੀਦਾ ਅਸੀਂ ਮੰਗ ਕੇ ਕਰਾਉਂਦੇ ਹਾਂ ਕੌਣ ਸੀਗਾ ਉਹ ਬੰਦਾ ਕੌਣ ਸੀਗਾ ਕਿਹੜੇ ਕਹਿੰਦੇ ਝੁੱਗੀ ਵਾਲੇ ਸੀਗੇ ਭਾਜੀ ਅਸੀਂ ਕਿਸੇ ਦੇ ਤਾਂ ਨਹੀਂ ਝੁੱਗੀ ਵਾਲੇ ਨਹੀਂ ਸੀ ਇੱਥੇ ਕੀ ਜੋ ਗਾਂ ਇੱਕ ਚੌਪੜੀ ਦੇ ਵਿੱਚ ਬੰਨੀ ਹੋਈ ਸੀ ਰਾਮਗੜ੍ਹ ਦੇ ਬੰਦੇ ਸੀਗੇ ਰਾਮਗੜ੍ਹ ਦੀ ਸਾਈਡ ਦੇ ਬੰਦੇ ਸੀਗੇ ਚੌਪੜੀ ਦੇ ਵਿੱਚ ਗਾਂ ਬੰਨੀ ਹੋਈ ਸੀ ਜੋ ਕਿ ਉਹਨਾਂ ਵੱਲੋਂ ਕਈਆਂ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਸ਼ਾਮ ਨੂੰ ਬੰਨ ਕੇ ਗਏ ਸੀਗੇ ਕਿ ਰਾਤ ਨੂੰ ਆ ਕੇ ਇਹਨਾਂ ਨੂੰ ਵੱਢ ਕੇ ਕੀ ਲੱਗਦਾ ਕਿ ਉਹ ਸਦਾ ਸੀਗਾ ਕਾਰਨ ਕੀ ਲੱਗਦਾ ਕੀ ਲੱਗਦਾ ਕਾਰਨ ਰਾਮ ਤਾਂ ਭਾਜੀ ਦੇਖੋ ਜਿਹੜਾ ਮੁੱਦੇ ਨੂੰ ਵਧਾਣਾ ਚਾਹੁੰਦੇ ਨੇ ਇੱਕ ਦੂਜੇ ਨਾਲ ਪਾੜ ਪਾਣਾ ਚਾਹੁੰਦੇ ਨੇ ਆ ਬਾਕੀ ਆ ਭਾਈ ਸਾਹਿਬ ਵੀ ਇੱਥੇ ਸੀਗੇ ਇਹਨਾਂ ਨੂੰ ਜ਼ਿਆਦਾ ਨੋਲੇਜ ਆ ਕਿਉਂਕਿ ਇਹ ਕਹਿੰਦੇ ਬਨ ਕੇ ਗਏ ਸੀ ਅਸੀਂ ਤਾਂ ਕਹਿੰਦੇ ਆ ਜੇ ਇਹ ਬਨ ਕੇ ਇਹਨਾਂ ਨੇ ਵੀ ਦੇਖਿਆ ਹੋਣਾ ਵਾ ਇਹੋ ਜਿਹੇ ਬੰਦੇ ਤੇ ਤਾਂ ਮੈਂ ਕਹਿੰਦਾ ਬਿਆਨ ਦਰਜ ਕਰਕੇ 302 ਦਾ ਪਰਚਾ ਦਰਜ ਕੀਤਾ ਕਿ ਹੋਇਆ ਸੀਗਾ ਭਾਈ ਜੀ ਨਾਮ ਕੀ ਹੈਗਾ ਤੁਹਾਡਾ ਮੇਰਾ ਨਾਮ ਵਿਵੀਸ਼ਨ ਰਾਮ ਹੈ ਤੁਸੀਂ ਇੱਥੇ ਸੀਗੇ ਨਹੀਂ ਮੈਂ यहां पे ਨਹੀਂ ਥਾ ਮੈਂ مجھے ਸੁਬਾ 5.50 ਵਜੇ ਸੂਚਨਾ ਮਿਲਾ ਜੇਸੀਸੀ ਬਾਤ ਹੋਈ ਹੈ ਇਸ ਘਟਨਾ ਮੈਂ ਜਦੋਂ ਵਹਾਂ ਪੇ ਆਇਆ ਤਾਂ ਦੇਖਾ ਕਿ ਮੌਕੇ ਤੇ ਸਭ ਬੰਦੇ ਜੋ ਫੜੇ تھے ਉਹ ਲਾਏ ਗਏ ਯਹਾਂ उसे बयान लिया गया वो बताया तीन बंदे का नाम लिया है जी. नाम तो मैं बता नहीं सकता हूँ लेकिन यह ने, क्योंकि ने है ना क्यों नहीं बता सकते क्यों नहीं बता सकते क्यों बता नहीं बता क्यों नहीं सकता क्यों मेरे को आद नहीं है उस नाम को वो नाम जो फड़ा गया है बंदा अच्छा जी वो नाम बताएगा की क्या नाम बता रहा था घटना को अंजाम दिया गया हाँ वो लोग बता रहा था की आपस में हम लोग एक है लेकिन वो बताए बयान देगा हमें उसके बारे में पता बतालित जो बंदे भागे हैं उसके साथ संबंध था वो कितने आदमी से गिनती वो वो बता दो रहे कि पांच आदमी थे उसमें तीन का वो नाम दस रहे। इन क्या तो ही बताएगा मैं तो नाम जानता आए रात को बारह घटना लेकिन सूचना मिली हाँ जी सर मामले पहुंचे गौ सट्टी हुई थी काफी लोग इकट्ठे की गौ माता हुई है ਉਹਦਾ ਜਿਹੜਾ ਇੱਕ ਸਾਈਡ ਤੋਂ ਮਾਸ ਵੀ ਵੜਿਆ ਹੋਇਆ ਤੇ ਇੱਕ ਬੋਰੀ ਚ ਪਾਇਆ ਥੋੜਾ ਬੋਤਾ ਪਾਇਆ ਸੀਗਾ ਉਹ ਮੌਕੇ ਹੀ ਮਿਲਦਾ ਕੀਤਾ ਮੌਕੇ ਪਬਲਿਕ ਨੂੰ ਫੜਿਆ ਗਿਆ ਇੱਕ ਬੰਦਾ ਸੀ ਜਿਹੜਾ ਹੀ ਮਦਦ ਇੱਕ ਰੈਸਟ ਕੀਤਾ ਆ ਬਾਕੀ ਉਹਨੂੰ ਤਫਤੀਸ਼ ਵਿਦਾਈ ਕਰਕੇ ਜੂ ਵੀ ਜਿੰਨੇ ਬੰਦੇ ਇਹਦੇ ਵਿੱਚ ਇਨਵੋਲਵਮੈਂਟ ਹੋਏ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਉਹਨਾਂ ਨੂੰ ਜੇਲਾ ਜਿਲ ਵੀ ਦੇ ਦੇਗਾ ਸਰ ਕੀ ਨਾਮ ਸੀਗਾ ਉਹ ਬੰਦੇ ਦਾ ਜਿਹਨੂੰ ਫੜਿਆ ਜਿਹਨੂੰ ਰੈਸਟ ਨਹੀਂ ਨਹੀਂ ਦੱਸਿਆ ਜਾ ਸਕਦਾ ਜੀ ਵੈਰੀਫਾਈ ਤਫਤੀਸ਼ ਚੱਲ ਰਹੀ ਹੈ ਕਿੰਨੇ ਜਨੇ ਦਾ ਗਰੁੱਪ ਸੀਗਾ ਤਕਰੀਬਨ ਉਹ ਫਿਰ ਹਾਲ ਉਹ ਤਫਤੀਸ਼ ਤੋਂ ਬਾਅਦ ਹੀ ਹੋਏਗਾ ਕਿ ਕਿੰਨੇ ਗਰੁੱਪਸ ਕਰਕੇ ਨਾ ਕਿੱਥੇ ਕਿ ਕਰਕੇ ਇਹਨਾਂ ਨੇ ਵਾਰਦਾਤ ਨੂੰ ਅਨਜਾਮ ਦਿੱਤਾ ਸਰ ਇੱਕ ਕੁੜਾ ਨਾ ਭੇਨ ਜੀ ਕਿ ਦਿੱਤਾ ਜੀ ਸੈਰ ਤੇ ਕੁੜਾ ਸਰ ਲੋਕਾਂ ਦਾ ਕਹਿਣਾ ਕਿ ਇੱਥੇ ਲੈਟ ਨਾ ਹੋਣ ਕਰਕੇ ਚੋਰੀਆਂ ਵੀ ਕਾਫੀ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਪਹਿਲਾਂ ਵੀ ਵਾਰਦਾਤਾਂ ਨੂੰ ਅਨਜਾਮ ਦਿੱਤਾ ਗਿਆ ਵਾਰਦਾਤ ਦਾ ਸਰ ਮਸਲਾ ਹੈਗਾ ਜੀ ਨਗਨੀ ਮਿਲਦਾ ਹੈਗਾ ਬਾਕੀ ਅਸੀਂ ਆਪਣੇ ਤੌਰ ਤੇ ਰਾਤ ਨੂੰ ਪੈਟਰੋਲ ਨਹੀਂ ਕਰਦੇ ਜੀ ਦੱਸ ਤਾਂ ਉਹਦਾ ਵੈਸੇ ਹੀ ਖਰਾਬ ਆ ਇੱਧਰ cricket ਚੁਪੜਾ ਹੁੰਦਾ ਹੈ ਤੇ ਬਾਕੀ ਜਗ੍ਹਾ ਆਪਣੀ ਪੈਟਰੋਲਿੰਗ ਜਾਰੀ ਰਹਿੰਦੀ ਹੈ ਸਰ ਕਿਹੜੇ ਧਾਰਾਵਾਂ 'ਤੇ ਪਰਚਾ ਦਰਜ ਕੀਤਾ ਜਾਊਗਾ ਜੋ ਤਰ੍ਹਾਂ ਇਹ ਬਣਦੀਆਂ 295 ਇਹ ਤੇ ਬਾਕੀ ਜੋ ਵੀ ਬਣਦੀਆਂ ਹੋਈ ਧਰਮਾਤਾ ਗੁਰੂਆਂ ਦੀ ਸੰਵਨ ਦੇ ਵਿੱਚ ਹੋਊਗੀ ਉਹ ਲਗਾਈ ਜਾਣਗੀ ਠੀਕ ਹੈ ਜੀ ਥੈਂਕ ਯੂ ਬਿਲਕੁਲ ਸੋ ਇਸ ਮਾਮਲੇ ਦੌਰਾਨ ਸਮ ਇੰਸਪੈਕਟਰ ਸੁਖਿੰਦਰ ਜੀ ਸਾਡੇ ਨਾਲ ਮੌਜੂਦ ਨੇ ਸੋ ਗੱਲਬਾਤ ਕਰ ਲੈਣੇ ਆ ਮੌਕੇ ਤੇ ਪਹੁੰਚੇ ਆ ਸੋ ਸਰ ਮੌਕੇ ਤੇ ਪਹੁੰਚੇ ਹੋ ਕੀ ਪਤਾ ਲੱਗਿਆ ਸਰ ਕੀ ਮਾਮਲਾ ਸੀਗਾ ਸਾਨੂੰ ਇੱਕ ਇਤਲਾਹ ਮਿਲੀ ਵੀ ਗਊ ਮਾਤਾ ਦੇ ਟੁਕੜੇ ਪਏ ਨੇ ਜੀ ਵੀ ਉਹਦਾ ਕਤਲ ਕਰ ਦਿੱਤਾ ਗਿਆ ਅਸੀਂ ਮੌਕੇ ਤੇ ਪਹੁੰਚੇ ਆ ਜੀ ਇਹਦੇ ਸੰਬੰਧੀ ਐਫ ਆਈ ਆਰ ਦਰਜ ਕੀਤੀ ਜਾ ਰਹੀ ਆ ਤੇ ਦੋਸ਼ੀਆਂ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆਊਗਾ ਰੀਬ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਕੀ ਮੰਸਾ ਰਹੀ ਹੋਣੀ ਹੋਣਾ ਤੇ ਕੀ ਲੱਗਦਾ ਹੈ ਕਿ ਡੰਪ ਦੇ ਕੋਲ ਜਿਹੜਾ ਇਹ ਬਾੜ ਦਾ ਤੁੰ ਅਨਜਾਮ ਦਿੱਤਾ ਕਿ ਮੰਸਾ ਦੋਸ਼ੀਆਂ ਨੂੰ ਫੜ ਕੇ ਜਦੋਂ ਪੁਸ਼ੀਸ਼ ਕੀਤੀ ਜਾਊਗੀ ਉਦੋਂ ਪਤਾ ਲੱਗੂਗਾ ਫਿਰ ਤੁਹਾਨੂੰ ਦੇ ਦਾਂਗੇ ਇਹ ਤਫਤੀਸ਼ ਚ ਤਫਤੀਸ਼ ਆ ਰਹੀ ਹੈ ਬਿਲਕੁਲ ਸਰ ਕਿੰਨੇ ਕੇ ਸ਼ੋ ਹੈਗੇ ਇੱਥੇ ਗੋ ਮਦਦ ਇਹ ਥੈਲੇ ਦੇ ਵਿੱਚ ਪਏ ਆ ਜੀ ਤੇ ਇੱਕ ਬਾਡੀ ਪਈ ਆ ਨਾਲ ਕਿੱਥੇ ਕਰਕੇ ਇਹ ਹੋਇਆ ਹਾਦਸਾ ਸਰ ਇਹ ਕੂੜਾ ਡੰਪ ਦੇ ਨਾਲ ਹੀ ਹੈ ਜੀ ਟੱਬਾ ਰੋਡ ਟੱਬਾ ਰੋਡ ਬਿਲਕੁਲ ਸੋ ਮੌਕੇ ਤੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਉਹਨਾਂ ਵੱਲੋਂ ਕਿਹਾ ਗਿਆ ਕਿ ਤਫ਼ਤੀਸ਼ ਜਾਰੀ ਹੈ ਸੋ ਜੋ ਵੀ ਬੜੀ ਕਾਰਵਾਈ ਹੋਗੀ ਉਹ ਕੀਤੀ ਜਾਊਗੀ ਸੋ ਅਮਲ ਦੇ ਵਿੱਚ ਲੈ ਕੇ ਆਇਆ ਜਾਊਗਾ ਤੇ ਇਧਰੋਂ ਲੁਜਾਨਾ ਲਾਈਵ ਮੈਂ ਨੇ ਕੈਮਰਾਮੈਨ ਅਮੀਨ ਨਾਲ ਧੰਨਵਾਦ